ਨਹੀਂ ਮਾਣ ਹੁੰਦੀ, ਵੀਜ਼ਾ ਲੱਗ ਗਿਆ ਇੱਕ ਖੁਸ਼ੀ, ਮੁੰਡਾ ਹੋਇਆ ਜੀ, ਬੱਚਾ ਹੋਇਆ ਇੱਕ ਖੁਸ਼ੀ, ਕੋਠੀ ਦਾ ਲੈਂਟਰ ਪੈ ਗਿਆ ਇੱਕ ਖੁਸ਼ੀ, ਲੱਖ ਖੁਸ਼ੀ। ਕਦੇ ਕਦੇ ਸਾਡੀ ਜ਼ਿੰਦਗੀ 'ਚ ਦੋ ਖੁਸ਼ੀਆਂ ਆਉਂਦੀਆਂ, ਦੋ ਖੁਸ਼ੀਆਂ ਝੱਲ ਨਹੀਂ ਸਕਦੇ ਅਸੀਂ। ਜੇ ਕਿਤੇ ਲੱਖ ਖੁਸ਼ੀ ਆ ਜੇ ਝੱਲੂ ਕਿਹੜਾ? ਕਹਿੰਦੇ ਬੰਦੇ ਦੀ ਲੱਗ ਗਈ ਲਾਟਰੀ। ਉਹ ਕਹਿੰਦੇ ਬਾਬੇ ਨੂੰ ਕਹੋ ਵੀ ਬੰਦੇ ਦੀ ਲਾਟਰੀ ਲੱਗੀ ਹੈ ਦਸ ਕਰੋੜ ਦੀ, ਲਾਟਰੀ ਲੱਗੀ ਹੈ ਦਸ ਕਰੋੜ ਦੀ। ਜੇ ਉਹਨੂੰ ਇਕੱਠਾ ਹੀ ਪਤਾ ਲੱਗ ਗਿਆ ਵੀ ਦਸ ਕਰੋੜ ਦੀ ਲਾਟਰੀ ਨਿਕਲੀ ਹੈ, ਕਿਤੇ ਅਟੈਕ ਹੀ ਨਾ ਹੋ ਜੇ। ਕਈਆਂ ਨੂੰ ਖੁਸ਼ੀ 'ਚ ਹੀ ਅਟੈਕ ਹੋ ਜਾਂਦਾ। ਉਹ ਬਾਬਾ ਜੀ ਕੋਲ ਚਲੇ ਗਏ, ਬਾਬਾ ਜੀ ਤੁਸੀਂ ਦੱਸੋ, ਇਹਨੂੰ ਹੌਲੀ ਹੌਲੀ ਸਮਝਾਇਓ ਵੀ ਤੇਰੀ ਦਸ ਕਰੋੜ ਦੀ ਲਾਟਰੀ ਲੱਗੀ ਹੈ। ਬਾਬਾ ਜੀ ਕਹਿੰਦੇ ਤੇਰੀ ਦਸ ਕਰੋੜ, ਉਹਨੂੰ ਕਹਿੰਦੇ ਹੌਲੀ ਹੌਲੀ ਕਹਿੰਦੇ ਅੱਛਾ ਭਗਤਾ ਜੇ ਤੇਰੀ ਪੰਜਾਹ ਲੱਖ ਦੀ ਲਾਟਰੀ ਲੱਗ ਜੇ ਫੇਰ? ਕਹਿੰਦਾ ਮੌਜਾਂ ਹੀ ਲੱਗ ਜਾਣ। ਅੱਛਾ ਯਾਰ ਜੇ ਤੇਰੀ ਕਰੋੜ ਦੀ ਲਾਟਰੀ ਲੱਗ ਜੇ ਫੇਰ? ਫਿਰ ਤੇ ਘਰ ਬਣਾਵਾਂਗੇ, ਫਿਰ ਤੇ ਬੱਲੇ ਬੱਲੇ। ਉਹ ਜੇ ਪੰਜ ਕਰੋੜ ਦੀ ਤੇਰੀ ਲਾਟਰੀ ਲੱਗ ਜੇ? ਕਹਿੰਦਾ ਪੁੱਛੋ ਹੀ ਕੁਛ ਨਾ। ਅੱਛਾ ਜੇ ਤੇਰੀ ਦਸ ਕਰੋੜ ਦੀ ਲਾਟਰੀ ਲੱਗ ਜੇ? ਕਹਿੰਦਾ ਬਾਬਾ ਜੀ ਪੰਜ ਕਰੋੜ ਤੁਹਾਨੂੰ ਦੇ ਦਿਆਂਗਾ। ਬਾਬੇ ਨੂੰ ਹੀ ਅਟੈਕ ਹੋ ਗਿਆ, ਬਾਬਾ ਹੀ ਮਰ ਗਿਆ, ਝੱਲ ਹੀ ਨਹੀਂ ਹੋਈ ਖੁਸ਼ੀ, ਤੈਨੂੰ ਹੀ ਪੰਜ ਕਰੋੜ ਦੇ ਦੂੰ। ਹੁਣ ਸੋਚੋ, ਵੇਖੋ ਵੀ ਲੱਖ ਖੁਸ਼ੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ। ਓ ਵੀਰੋ, ਜੇ ਸੱਚਾ ਗਿਆਨ ਜ਼ਿੰਦਗੀ 'ਚ ਹੋਵੇ, ਸਮਝ ਹੋਵੇ, ਆ ਕਾਮਨ ਸੈਂਸ ਹੋਵੇ, ਡਿਵੈਲਪ ਹੋ ਗਈ, ਨਜ਼ਰੀਆ ਵਧੀਆ ਹੋਵੇ, ਤੁਹਾਡਾ ਇੱਕ ਇੱਕ ਸੈਕਿੰਡ ਵਿੱਚ ਸੈਂਕੜੇ ਖੁਸ਼ੀਆਂ ਜਿੰਨਾ ਚਾਅ ਚੜ੍ਹਦਾ ਹੈ, ਲੱਖਾਂ ਖੁਸ਼ੀਆਂ ਇੱਕਦਮ ਜਿਵੇਂ ਮਿਲਦੀਆਂ, ਐਦਾਂ ਬੰਦਾ ਆਨੰਦ 'ਚ ਰਹਿੰਦਾ ਹੈ, ਖਿੜਿਆ ਖਿੜਿਆ ਰਹਿੰਦਾ। ਇੱਕ ਸਮੇਂ ਹਰ ਵੇਲੇ ਇੱਕ ਇੱਕ ਸੈਕਿੰਡ ਇੱਕ ਇੱਕ ਖੁਸ਼ੀ ਲੈ ਕੇ ਆਉਂਦਾ। ਮੈਂ ਕਹਿੰਦਾ ਇੱਕ ਇੱਕ ਸਾਹ ਇੱਕ ਇੱਕ ਖੁਸ਼ੀ, ਇੱਕ ਇੱਕ ਖੁਸ਼ੀ ਫੀਲਿੰਗ ਬਣ ਗਈ, ਮਹਿਸੂਸ ਕਰਕੇ ਜ਼ਿੰਦਗੀ ਜੀ ਰਿਹਾ। ਖੁਸ਼ੀ ਹੁਣ ਆਉਂਦੀ ਕਿੱਥੋਂ ਹੈ? ਉਹ ਤੇ ਰੋਮ ਰੋਮ ਖੁਸ਼ੀ ਨਾਲ ਭਰ ਗਿਆ। ਬਸ ਬਾਡੀ ਕਾਹਦੀ ਹੈ, ਇਹ ਤੇ ਖੁਸ਼ੀ ਖੁਸ਼ੀ ਹੈ, ਬਸ ਖੇੜਾ ਹੀ ਖੇੜਾ, ਇਹ ਤੇ ਨੂਰ ਹੀ ਨੂਰ ਹੈ, ਇਹ ਤੇ ਰੰਗ ਹੀ ਰੰਗ ਹੈ, ਇਹ ਤੇ ਰੋਮ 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 ਖਿੜਿਆ ਪਿਆ। ਗੁਰਮੁਖ ਰੋਮ ਰੋਮ ਹਰ ਧਿਆਵੈ, ਰੋਮ ਰੋਮ ਖੁਸ਼।
ਅੰਡਰ ਕੰਟਰੋਲ। ਇੱਕ ਰੋਮ ਵੀ ਗਲਤੀ ਨਹੀਂ ਕਰੂ ਇਹਦਾ, ਇਹਦੀ ਰੋਮ ਤੋਂ ਵੀ ਗਲਤੀ ਨਹੀਂ ਹੋ ਸਕਦੀ, ਹੱਥ ਤੋਂ ਕਿੱਥੇ ਹੋ ਜੂ, ਇਹਦਾ ਤੇ ਰੋਮ ਵੀ ਉਹਦੇ ਅੰਡਰ ਚੱਲਦਾ। ਸਮਝਦੇ ਗੱਲ? ਤੇ ਵੱਡੇ ਦਰਬਾਰ ਦੀਆਂ ਖੁਸ਼ੀਆਂ ਦੀ ਗੱਲ ਕਰਦਾ ਮੈਂ, ਬਾਕੀ ਤੇ ਲਿਮਟਿਡ ਹੈ ਸਾਰੀ ਖੇਡ। ਖੁਸ਼ੀਆਂ ਦਰਬਾਰਾਂ 'ਚ ਮਿਲਦੀਆਂ, ਜਿਹੜੇ ਦਰਬਾਰਾਂ 'ਚ ਰਹਿੰਦੇ ਨੇ ਉਹਨਾਂ ਨੂੰ ਪੁੱਛ ਲਓ। ਹਰ ਦਰਬਾਰਾਂ 'ਚ ਰਹਿਣ ਵਾਲੇ ਪਿੱਟਦੇ ਨੇ, ਸਾਡੀਆਂ ਤਨਖਾਹਾਂ ਵਧਾ ਦਿਓ, ਸਾਡੇ ਬੱਚੇ ਨਹੀਂ ਪਲ ਰਹੇ। ਹਰ ਗ੍ਰੰਥੀਆਂ ਨੂੰ ਪੁੱਛ ਲਓ, ਮੰਦਰਾਂ ਦੇ ਪੁਜਾਰੀਆਂ ਨੂੰ ਪੁੱਛ ਲਓ, ਮਸੀਤਾਂ ਦੇ ਲੋਕਾਂ ਨੂੰ ਪੁੱਛ ਲਓ, ਮਲਾਣਿਆਂ ਨੂੰ ਪੁੱਛੋ, ਮੁੱਲਾਂ ਨੂੰ ਪੁੱਛੋ, ਕਾਜ਼ੀਆਂ ਨੂੰ ਪੁੱਛੋ, ਗ੍ਰੰਥੀਆਂ ਨੂੰ ਪੁੱਛੋ, ਕਥਾ ਵਾਚਕਾਂ ਨੂੰ ਪੁੱਛੋ, ਰਾਗੀਆਂ ਨੂੰ ਪੁੱਛੋ, ਢਾਡੀਆਂ ਨੂੰ ਪੁੱਛੋ। ਜੇ ਸਭ ਤੋਂ ਦੁਖੀ ਅੱਜ ਸਮਾਜ ਵਿੱਚ ਪੈਸੇ ਪੱਖੋਂ ਨੇ ਤੇ ਇਹ ਲੋਕ ਨੇ।